ਹਾਂਜੀ, ਲਓ ਜੀ, ਐਸਕੇ ਬ੍ਰਾਂਡ ਦੇ ਨਵੇਂ ਡਿਜ਼ਾਈਨ ਆ ਗਏ ਪਸ਼ਮੀਨੇ ਦੇ ਉੱਪਰ। ਬਹੁਤ ਸੋਹਣੇ ਪ੍ਰਿੰਟ ਸੂਟ ਆਏ ਨੇ, ਡਿਜੀਟਲ ਪ੍ਰਿੰਟ, ਪਿਓਰ ਪਸ਼ਮੀਨੇ ਦੇ ਵਿੱਚ ਐਸਕੇ ਬ੍ਰਾਂਡ ਦੀ ਕਲੈਕਸ਼ਨ ਆਈ ਹੈ ਜੀ। ਔਰ ਕਲਰ ਬਹੁਤ ਸੋਹਣੇ ਆਏ ਨੇ ਸਾਰੇ, ਡਿਜੀਟਲ ਪ੍ਰਿੰਟ ਆਊਗਾ, ਪਿਓਰ ਪਸ਼ਮੀਨੇ ਦਾ ਆਰਟੀਕਲ ਨੇ। ਕਲਰ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਕਲਰ ਆਏ ਨੇ। ਪ੍ਰੀਮੀਅਮ ਕਲੈਕਸ਼ਨ ਹੈ ਇਸ ਟਾਈਮ ਦੀ। ਐਸਕੇ ਬ੍ਰਾਂਡ ਦੇ ਸੂਟ ਨੇ ਜੀ, ਪਿਓਰ ਪਸ਼ਮੀਨਾ ਦਾ ਪ੍ਰਿੰਟ। ਲਓ ਜੀ, ਕਲਰ ਚਾਰਟ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਾਈ ਚਲੋ। ਪ੍ਰਾਈਸ 1300 ਪਹਿਲਾਂ ਸੀਗਾ, ਹੁਣ ਮਿਲੂਗਾ 650 ਰੁਪਏ ਦੀ ਆਫਰ ਦੇ ਵਿੱਚ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜਾਂ ਵਿਜ਼ਿਟ ਕਰ ਲਓ ਜੀ। ਪ੍ਰਾਈਸ 650 ਰੁਪਏ ਰੇਂਜ ਦੇ ਵਿੱਚ ਹੈ ਜੀ। ਚਾਰ ਕਲਰ ਆਉਣਗੇ, ਡਿਜ਼ਾਈਨ ਬਹੁਤ ਸ਼ਾਨਦਾਰ ਹੈ। ਡਿਜੀਟਲ ਦਾ ਪ੍ਰਿੰਟ ਹੈ, ਪਿਓਰ ਪਸ਼ਮੀਨ ਦੇ ਵਿੱਚ ਆਊਗਾ ਜੀ। ਕਲਰ ਚਾਰਟ ਬਹੁਤ ਸੋਹਣਾ ਹੈ ਔਰ ਐਸਕੇ ਬ੍ਰਾਂਡ ਦੀ ਕਲੈਕਸ਼ਨ ਹੈ ਜੀ 650 ਰੁਪਏ ਰੇਂਜ ਦੇ ਵਿੱਚ। ਸਿਰਫ 650 ਰੁਪਏ ਰੇਂਜ ਦੇ ਵਿੱਚ ਮਿਲੂਗਾ ਜੀ 5 ਮੀਟਰ ਸੂਟ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਸ਼ਿਪਿੰਗ ਚਾਰਜ ਆਨਲਾਈਨ ਪੇਮੈਂਟ ਤੇ 50 ਰੁਪਏ ਸੂਟ ਹੈ ਜੀ। 50 ਰੁਪਏ ਸੂਟ ਸ਼ਿਪਿੰਗ ਚਾਰਜ ਨੇ ਆਨਲਾਈਨ ਪੇਮੈਂਟ ਤੇ ਜੀ। ਪਿਓਰ ਪਸ਼ਮੀਨਾ, ਫੁੱਲ ਗਰੰਟਡ ਐਸਕੇ ਬ੍ਰਾਂਡ ਦਾ ਕੱਪੜਾ ਜੀ, ਜਿਹੜਾ 650 ਰੁਪਏ ਵਿੱਚ ਮਿਲੂਗਾ ਹੁਣ। ਪਹਿਲਾਂ 1300 ਰੁਪਏ ਰੇਂਜ ਦੇ ਵਿੱਚ ਵੇਚਿਆ ਜੀ, ਹੁਣ ਆ ਗਿਆ 650 ਰੁਪਏ ਰੇਂਜ ਦੇ ਵਿੱਚ। ਸੇਲ ਆ ਗਈ, ਸਾਰੇ ਸਰਦੀ ਵਾਲੇ ਕੱਪੜੇ, ਬ੍ਰਾਂਡ ਸੂਟਾਂ ਦੀ ਸੇਲ। ਜਲਦੀ ਜਲਦੀ ਆਰਡਰ ਬੁੱਕ ਕਰਾਈ ਚਲੋ। ਸਿਰਫ 650 ਰੁਪਏ ਰੇਂਜ ਦੇ ਵਿੱਚ ਸੂਟ ਆਊਗਾ ਜੀ 5 ਮੀਟਰ। ਐਸਕੇ ਬ੍ਰਾਂਡ ਦਾ ਆਲ ਓਵਰ ਸੂਟ ਆ, 5 ਮੀਟਰ, 650 ਰੁਪਏ ਦੇ ਆਫਰ ਦੇ ਵਿੱਚ ਹੈ ਜੀ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆਏ ਨੇ, ਸਾਰੇ ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ, 650 ਰੁਪਏ ਦਾ ਸੂਟ ਮਿਲ ਜੂਗਾ ਇਸ ਟਾਈਮ ਇਹ। ਸ਼ਿਪਿੰਗ ਚਾਰਜ 50 ਰੁਪਏ ਸੂਟ ਸ਼ਿਪਿੰਗ ਚਾਰਜ ਲੱਗਣਗੇ ਜੀ, ਇੱਕ ਸੂਟ ਦੇ 50, ਦੋ ਦੇ 100 ਜੀ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਪਿਓਰ ਪਸ਼ਮੀਨਾ 650 ਰੁਪਏ ਦੀ ਰੇਂਜ ਦੇ ਵਿੱਚ।